ਇਹ ਨੰਨੇ ਮੁੰਨੇ ਬੱਚੇ ਕੋਈ ਆਮ ਬੱਚੇ ਨਹੀਂ, ਇੰਟਰਨੈਸ਼ਨਲ ਖਿਡਾਰੀ ਨੇ। ਇਹਨਾਂ ਵਿੱਚੋਂ ਕੁਝ ਬੱਚੇ ਤਾਂ ਸੌ ਦੇ ਕਰੀਬ ਮੈਡਲ ਜਿੱਤਣ ਦੇ ਕਰੀਬ ਪਹੁੰਚ ਚੁੱਕੇ ਹਨ, ਉਹ ਵੀ ਇੰਟਰਨੈਸ਼ਨਲ ਖਿਡਾਰੀਆਂ ਨੂੰ ਮਾਤ ਦੇ ਕੇ। ਨਵੀਂ ਉਪਲਬਧੀ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਦੇਹਰਾਦੂਨ ਮਸੂਰੀ ਵਿਖੇ ਹੋਈ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਵਿੱਚ ਅੱਠ ਮੈਡਲ ਜਿੱਤ ਕੇ ਆਈ ਵੀਰ ਫਾਈਟਰ ਵੀਰ ਫਾਈਟਰ ਕਲੱਬ ਬੰਗਾ ਰਜਿਸਟਰਡ ਦੀ ਟੀਮ ਨੂੰ DSP ਬੰਗਾ ਸਵਰਨ ਸਿੰਘ ਬੱਲ ਨੇ ਸਨਮਾਨਿਤ ਕੀਤਾ ਅਤੇ ਇੰਟਰਨੈਸ਼ਨਲ ਕਰਾਟੇ ਕੋਚ ਰਾਜਵੀਰ ਸਿੰਘ ਕੈਂਥ ਨੂੰ ਬੱਚਿਆਂ ਨੂੰ ਸ਼ਲਾਘਾਯੋਗ ਸਿਖਲਾਈ ਦੇਣ ਤੇ ਮੁਬਾਰਕਬਾਦ ਦਿੱਤੀ। ਕੋਚ ਰਾਜਵੀਰ ਸਿੰਘ ਕੈਂਥ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਕਿ ਪ੍ਰਭਵੀਰ ਕੈਂਥ ਤਾਂ ਨੱਬੇ ਮੈਡਲ ਜਿੱਤਣ ਦੇ ਕਰੀਬ ਪਹੁੰਚ ਚੁੱਕਾ ਹੈਗਾ। DSP ਸਵਰਨ ਸਿੰਘ ਬੱਲ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਵਿੱਚ ਪ੍ਰਭਵੀਰ ਕੈਂਥ, ਮਨਕੀਰਤ ਕੈਂਥ ਨੇ ਗੋਲਡ ਮੈਡਲ ਜਿੱਤੇ। ਪ੍ਰਭਦੀਪ ਸਿੰਘ ਬਲਰਾਜ ਨੇ ਸਿਲਵਰ ਮੈਡਲ, ਹਰਗੁਣ ਕੌਰ, ਹਰਮਨ ਕੌਰ ਅਤੇ ਬਰਿੰਦਰ ਨੇ ਕਾਂਸੀ ਮੈਡਲ ਜਿੱਤੇ। DSP ਸਵਰਨ ਸਿੰਘ ਬੱਲ ਵੱਲੋਂ ਬੱਚਿਆਂ ਨੂੰ ਵਧਾਈ ਦੇਣ ਮੌਕੇ ਹਾਜ਼ਰ ਸਨ ਰਾਜਵੀਰ ਸਿੰਘ ਕੈਂਥ ਕਲੱਬ ਪ੍ਰਧਾਨ ਕੁਲਦੀਪ ਰਾਣਾ, ਦੀਪਾ ਗੋਸਲ, ਸੁਰਜੀਤ ਸਿੰਘ, ਅਮਨਦੀਪ ਸਿੰਘ, ਦੀਪਕ ਕੁਮਾਰ ਸ਼ਰਮਾ, ਅਮਨਦੀਪ ਸਿੱਧੂ ਵੀ ਹਾਜ਼ਰ ਸਨ। ਆਓ ਸੁਣਦੇ ਹਾਂ DSP ਸਵਰਨ ਸਿੰਘ ਬੱਲ ਨੇ ਇਹਨਾਂ ਬੱਚ ਖਿਡਾਰੀਆਂ ਨੂੰ ਵਧਾਈ ਦੇਣ ਮੌਕੇ ਕੀ ਆਖਿਆ।
ਤੁਸੀਂ ਇਹਨਾਂ ਬੱਚਿਆਂ ਬਾਰੇ, ਸੌਰੀ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਮੇਰੇ ਕੋਲ ਆਏ ਨੇ ਰਾਜਵੀਰ ਸਿੰਘ ਜੀ, ਜਿਹੜੇ ਕਿ ਇੱਥੇ ਕਰਾਟੇ ਨਾਲ ਸੰਬੰਧਿਤ ਅ, ਵੀਰ ਫਾਈਟਰ ਕਲੱਬ ਜਿਹੜਾ ਉਹ ਚਲਾ ਰਹੇ ਨੇ, ਅਤੇ ਇਹਨਾਂ ਦੀ ਬੜੀ ਅੱਛੀ ਉਪਲਬਧੀ ਹੋਈ ਆ ਵੀ ਇਹਨਾਂ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਮਨਸੂਰੀ ਦੇ ਵਿੱਚ ਅ, ਹੋਇਆ ਸੀ ਪ੍ਰੋਗਰਾਮ, ਉਹਦੇ ਵਿੱਚ ਇਹ ਬੱਚੇ ਸਾਡੇ ਬੰਗਿਆਂ ਤੋਂ ਜਿਹੜੇ ਆ ਫਸਟ ਆਏ ਨੇ। ਅਤੇ ਅੱਜ ਮੇਰੇ ਕੋਲ ਚਾਰ ਬੱਚੇ ਆਏ ਨੇ ਅਤੇ ਇਹ ਇਹ ਬੜਾ ਚੰਗਾ ਪਹਿਲਕਦਮੀ ਵਾਲਾ ਕੰਮ ਹੈਗਾ ਵੀ ਜੇ ਸਿਹਤ ਅੱਛੀ ਆ ਅਤੇ ਅੱਗੇ ਮਾਇੰਡ ਵੀ ਅੱਛਾ ਰਹੇਗਾ ਅਤੇ ਬੱਚੇ ਜਿਹੜੇ ਉਹ ਚੰਗੀ ਸੰਗਤ ਵਿੱਚ ਪੈਣਗੇ। ਅਤੇ ਮੇਰੇ ਵੱਲੋਂ ਇਹ ਵੀ ਕਲੱਬ ਦਾ ਵਧਾਈ ਦੇ ਪਾਤਰ ਨੇ ਵੀ ਇਹਨਾਂ ਨੇ ਨੈਸ਼ਨਲ ਲੈਵਲ 'ਤੇ ਉੱਤੇ ਮੱਲ ਮਾਰੀ ਹੈਗੀ ਆ।